ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ? ਆਪਾਂ ਵੀ ਵਧੀਆ। ਤੇ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੀ ਇੱਕ ਨਵੀਂ ਸੀਰੀਜ਼ ਆ ਰਹੀ ਆ, ਪੇਕੇ ਹੁੰਦੇ ਮਾਵਾਂ ਨਾਲ, ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣੀ ਆ ਤੇ ਕਮੈਂਟ ਕਰਕੇ ਦੱਸਣਾ ਆ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਉਹਦੇ ਵਿੱਚ ਅਗਰ ਕੁਝ ਗਲਤੀ ਹੁੰਦੀ ਆ ਤੇ ਉਹ ਵੀ ਦੱਸਣਾ ਆ, ਤੇ ਅਗਰ ਚੰਗੀ ਲੱਗਦੀ ਆ ਤੇ ਤਾਂ ਵੀ ਦੱਸਣਾ ਆ। ਤੇ ਲਵਲੀ ਭਾਜੀ ਨੂੰ ਮਿਲਿਆ ਵਾ ਇਹਦੇ ਵਿੱਚ ਪੁਲਿਸ ਵਾਲੇ ਦਾ ਰੋਲ। ਲੈ ਲੈ, ਬੂਟ ਤੇ ਵੇਖੋ ਤੇ ਕੀ ਕਹਿੰਦੇ ਆ। ਤੇ
ਦਲਜੀਤ ਦੇ ਆ, ਪੈਂਟ ਜੋਬਨ ਦੀ ਆ, ਆਹ ਆਪਣੀ ਆ, ਪੱਗ ਵੀ ਆਪਣੀ।
ਲਵਲੀ ਬਣਿਆ ਵਾ ਇਹਦੇ ਵਿੱਚ ਮੇਰਾ ਭਰਾ, ਤੇ ਜਿਹੜਾ ਦਲਜੀਤ ਸਿੰਘ ਵਾ, ਇਹ ਆ ਜੋਤ ਦਾ ਭਰਾ, ਤੇ ਰੁਪਿੰਦਰ ਲਵਲੀ ਦੀ ਘਰ ਦੀ, ਤੇ ਮੈਚਿੰਗ ਉਦਾਂ ਹੀ ਸੇਮ ਸੇਮ। ਤੇ ਜਿਹੜੇ ਰਮਨ ਭੈਣ ਜੀ ਆ, ਇਹ ਬਣੇ ਆ ਜੋਤ ਤੇ ਰੁਪਿੰਦਰ ਦੇ ਸੱਸ। ਭੈਣ ਜੀ, ਬਾਏ ਕਰੋ ਮਾੜਾ ਜਿਹਾ। ਤੇ ਦਲਜਿੰਦਰ ਭੈਣ ਜੀ ਜਿਹੜੇ ਆ, ਇਹ ਬਣੇ ਨੇ ਇਹਨਾਂ ਦੇ ਗਵਾਂਢਣ। ਜਦੋਂ ਨਾ ਦਲਜਿੰਦਰ ਭਾਬੀ ਦਾ ਕੀਤਾ ਨਾ ਸੀਨ ਉਹਦੇ ਵਿੱਚ ਰੱਬ ਦਾ ਰੇਡੀਓ 'ਚ, ਉਦੋਂ ਸਰ ਨੇ ਕਹਿਣ ਡੇ ਵੀ ਵਧੀਆ ਹੋ ਗਿਆ, ਸਗੋਂ ਚੰਗਾ ਰੋਲ ਦਿੱਤਾ, ਤੇ ਮੁੜ ਕੇ ਫੇਰ ਰੋਲ ਉਹੀ ਮਿਲ ਗਿਆ ਸਾਨੂੰ। ਤੇ ਮੁਖਤਿਆਰ ਭਾਜੀ ਹੁਣੇ ਬਣੇ ਆ ਦਲਜੀਤ ਹੁਣਾਂ ਦੇ ਗਵਾਂਢੀ। ਠੀਕ ਆ, ਕਰੀਏ ਸ਼ੁਰੂ ਫਿਰ?
ਚਲੋ ਜੀ।
ਚਲੋ ਜੀ, ਕੀ ਕਹਿਣਾ ਚਾਹੋਗੇ ਨਵੀਂ ਵੀਡੀਓ ਬਾਰੇ?
ਸਾਰੇ ਜਣੇ ਨਵੀਂ ਵੀਡੀਓ ਜ਼ਰੂਰ ਵੇਖਿਓ ਜੀ।
ਨਵੀਂ ਵੀਡੀਓ ਜ਼ਰੂਰ।
ਕਰ ਰਹੀ ਆ ਸਾਰੀ ਟੀਮ।
ਧੁੱਪੇ ਚਲੋ ਫਿਰ, ਚਲੋ ਪਹੁੰਚੋ।
ਧੁੱਪੇ ਮਿਹਨਤ ਲੱਗਣ ਡਈ ਆ ਜੀ। ਸਾਰੇ ਜਣੇ 1 ਵਜੇ ਵੀਡੀਓ ਆ ਜਾਣੀ, ਜ਼ਰੂਰ ਵੇਖਿਓ।
1 ਵਜੇ ਪਾ ਦੇਣੀ ਅੱਜ। 1 ਵਜੇ ਵੀਡੀਓ ਪਾਇਆ ਕਰਨੀ ਰੋਜ਼, ਰੋਜ਼ 1 ਵਜੇ ਪਾਇਆ ਕਰਨੀ। ਸਭ ਤੋਂ ਢਿੱਲੇ ਜਿਹੜੇ ਬੰਦੇ ਨਾ ਸਾਡੀ ਟੀਮ 'ਚ, ਸਭ ਤੋਂ ਢਿੱਲੇ ਬੰਦੇ ਜਿਹੜੇ ਸਾਡੀ ਟੀਮ 'ਚ, ਇੱਕ ਆਹ ਵਾ, ਇੱਕ ਆਹ ਵਾ।
ਉਹ ਨਾ ਯਾਰ, ਅਸੀਂ ਤੇ ਬੜੇ
ਫੁਰਤੀਲੇ। ਰਮਨ ਭੈਣ ਜੀ ਆ ਜਾਓ। ਇਹਦਾ ਯਾਰ ਮੂੰਹ ਠਾਂਹ ਕਰ ਲਓ, ਆਹ ਚੀਜ਼ ਠਾਂਹ ਕਰ ਲਓ ਮਾਸਾ।
ਨਹੀਂ, ਨਹੀਂ, ਅੱਗੇ ਨੂੰ ਕਰ ਦਈਏ।
ਆਹੋ ਕਰ ਲੈ। ਮੇਰੇ ਸਿਰ ਤੇ ਸੁੱਟ ਦਿਆ ਕਰੋ ਸਭ ਕੁਝ।
ਜੀ ਮੈਂ ਇੱਕ ਵਾਰੀ ਕਹਿ ਹੀ ਦਿੱਤਾ।
ਜੋਤ ਆ ਜਾਓ। ਨਹੀਂ, ਰਮਨ ਭੈਣ ਜੀ ਦਾ ਰੋਲ ਫੇਰ ਗੁੱਸੇ ਵਾਲਾ ਵਾ ਐਤਕੀ।
ਭੈਣ ਜੀ ਬਹੁਤ ਚੰਗੇ ਵਾ ਭੈਣ ਜੀ।
ਰਮਨ ਭੈਣ ਜੀ ਘਰ ਵੀ ਗੁੱਸੇ 'ਚ ਹੀ ਰਹਿੰਦੇ ਆ।
ਘਰ ਵੀ ਗੁੱਸੇ 'ਚ ਤੇ ਇੱਥੇ ਵੀ ਗੁੱਸੇ 'ਚ।
ਭੈਣ ਜੀ ਕਹਿੰਦੀ ਮੈਂ ਬੱਸ ਤੇ ਆਇਆ ਕਰਨਾ, ਪਰ ਫ੍ਰੀ ਆਇਆ ਕਰਨਾ, ਕਿਰਾਇਆ ਨਹੀਂ ਦਿਆ ਕਰਨਾ।
ਮਾਈਕ ਦਿਓ ਬਈ ਇਹਨਾਂ ਨੂੰ।
ਭਗਵੰਤ ਮਾਨ ਨੇ ਕਿਰਾਇਆ ਫ੍ਰੀ ਕੀਤਾ ਤੇ ਐਵੇਂ ਕਾਹਨੂੰ ਕਿਰਾਇਆ ਦੇਣਾ?
ਲਓ ਜੀ, ਅੜਨਾ ਗਏ ਨਹੀਂ ਸੀਨ 'ਚ।
ਅੜਨਾ ਤੇ ਅੜਨਾ।
ਅੜਨਾ।
ਤੇਰੇ ਅਸਲ ਝਾੜੀ ਜਾਣ ਡਿਆ।
ਅੜੀ ਜਾਣ।
ਆੜੀ ਜਾਣ ਡਿਆ, ਕਿੱਥੇ ਆੜੀ ਜਾਣ ਡਿਆ?
ਇਹ ਸਾਰਿਆਂ ਦੇ ਬੱਤੀ ਤੇ ਬੜੀ ਬੰਦ ਹੋਣ ਡਈ ਆ।
ਬੱਤੀ ਬੜੀ ਬੰਦ ਹੋਣ ਡਈ ਆ ਬਈ।
ਇੰਨੀਆਂ ਗਲਤੀਆਂ ਕਰ ਦੇਣਾ, ਇੰਨੀਆਂ ਜ਼ਿਆਦਾ ਗਲਤੀਆਂ। ਨਿੱਕੇ ਨਿੱਕੇ ਸੀਨ ਆ ਬਸ ਏਦਾਂ ਹੀ ਇਹਨਾਂ ਕੁੜ ਕੁੜ ਕਰ ਦੇਣਾ ਚਾਹੀਦਾ।
2-2 ਸੈਕਿੰਡ ਦਾ ਵੀ ਰੱਖਣਾ ਪੈਂਦਾ।
ਚਲੋ ਕਰਾਓ। ਭੈਣ ਜੀ, ਇੱਥੇ ਨਾ ਜੋਤ ਨੇ ਕੰਮ ਕਰਨ ਡੇ ਹੋਣਾ ਵਾ, ਤੇ ਤੁਸੀਂ ਮਤਲਬ ਆ ਕੇ ਇਹਨੇ ਜੇ ਤੁਸੀਂ ਆਉਣਾ ਨਾ ਲਾਗੇ, ਤੁਸੀਂ ਕੀ ਕਹਿਣਾ ਚਾਹੋਗੇ ਨਵੀਂ ਵੀਡੀਓ?
ਅਸੀਂ ਇਹੋ ਕਹਿਣਾ ਚਾਹਵਾਂਗੇ ਵੀ ਸਾਰੇ ਜਣੇ ਵੱਧ ਤੋਂ ਵੱਧ ਵੇਖਿਓ, ਮਿਹਨਤ ਬੜੀ ਲੱਗਦੀ ਜੇ। ਸਵੇਰੇ ਸਵੇਰੇ ਵੇਖ ਲਓ ਪੱਗਾਂ ਬੱਧੀਆਂ ਵਾ ਅਸੀਂ।
ਨਵੀਂ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?
ਨਵੀਂ ਵੀਡੀਓ ਬਾਰੇ ਇਹੋ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ, ਕਿਵੇਂ ਠੀਕ ਠਾਕ ਹੋ? ਤੇ ਵੀਡੀਓ ਅਸੀਂ ਨਵੀਂ ਸ਼ੁਰੂ ਕੀਤੀ ਆ ਜੀ, ਪੇਕੇ ਹੁੰਦੇ ਮਾਵਾਂ ਨਾਲ, ਤੇ ਸਾਰੇ ਜਾਣੇ ਇਹਨੂੰ ਵੱਧ ਤੋਂ ਵੱਧ ਪਿਆਰ ਕਰਿਓ ਤੇ ਤਾਂ ਜੋ ਸਾਨੂੰ ਵੀ ਥੋੜਾ ਜਿਹਾ ਹੌਸਲਾ ਮਿਲ ਸਕੇ ਤੇ ਅਸੀਂ ਵੀ ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ। ਬਸ ਇੰਨਾ ਕੁ ਆ।
ਐਕਸ਼ਨ।
ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਬਈ ਕਿ ਵੀਡੀਓ ਕਿਵੇਂ ਦੀ ਲੱਗੀ ਹੈ ਤੁਹਾਨੂੰ, ਤੇ ਵੱਧ ਤੋਂ ਵੱਧ
ਕਮੈਂਟ ਚੰਗੇ ਹੀ ਕਰਿਓ, ਮਾੜੇ ਨਾ ਕਰਿਓ।
ਮਾੜੇ ਨਾ ਕਰਿਓ, ਚੰਗੇ ਚੰਗੇ ਕਰਿਓ।
ਮੈਂ ਕਹਿਣਾ ਚਾਹੂੰਗੀ ਵੀ ਵੀਡੀਓ ਅਸੀਂ ਬੜੀ ਮਿਹਨਤ ਨਾਲ ਡਏ ਬਣਾਉਣ। ਨਹੀਂ ਨਹੀਂ ਨਹੀਂ, ਏਦਾਂ ਦੀ ਕੋਈ ਨਹੀਂ ਗੱਲ ਹੈਗੀ। ਵੇਖ ਲਓ, ਸੀਨ ਮੈਂ ਵਧੀਆ ਕੀਤਾ ਉਦਾਂ।
ਤੋਂ ਪਤਾ ਲੱਗ ਜਾਂਦਾ ਇਹਦਾ ਫੇਸ ਕਹਿੰਦਾ ਕਿ ਬੰਦਾ ਬਹਿਣਾ ਚਾਹੀਦਾ, ਇੱਥੇ ਬੰਦਾ ਹੋਣਾ ਚਾਹੀਦਾ।
ਉਦਾਸ ਜੇ ਹੋਇਆ।
ਨਹੀਂ ਨਹੀਂ, ਕੋਈ ਉਦਾਸੀ ਨਹੀਂ ਮੈਨੂੰ। ਤਾਂ ਸਾਰੇ ਭੈਣ ਭਰਾਵਾਂ ਨੂੰ ਮੈਂ ਇਹੋ ਗੱਲ ਕਹਿਣੀ ਚਾਹੂੰਗੀ ਵੀ ਵੀਡੀਓ
ਵੀਡੀਓ ਨੂੰ ਵੀਡੀਓ ਕਹਿ ਕੇ ਵੇਖਿਓ।
ਵੀਡੀਓ ਨੂੰ ਵੀਡੀਓ।
ਵੀਡੀਓ ਬੜੇ ਵਧੀਆ ਤਰੀਕੇ ਨਾਲ ਬਣਾਉਣ ਡਏ ਆ ਤੇ ਸਾਰੇ ਭੈਣ ਭਰਾ ਵੱਧ ਤੋਂ ਵੱਧ ਪਿਆਰ ਦਿਓ ਤੇ ਜਿੱਥੇ ਕਿਤੇ ਵੀ ਕਮੀ ਪੇਸ਼ੀ ਰਹਿ ਜਾਂਦੀ ਆ, ਉਹ ਵੀ ਸਾਨੂੰ ਦੱਸਿਓ ਵੀ ਇੱਥੇ ਤੁਸੀਂ ਗਲਤ ਜੇ, ਤੇ ਕਮੈਂਟ ਜਿਹੜੇ ਆ ਵਧੀਆ ਵਧੀਆ ਕਰਿਓ ਤੇ ਮਾੜੇ ਨਾ ਕਰਿਓ। ਤੇ ਜਿਹੜਾ ਰੋਲ ਮਿਲਿਆ ਹੁੰਦਾ ਵਾ, ਉਹ ਸਾਨੂੰ ਨਿਭਾਉਣਾ ਪੈਂਦਾ ਵਾ ਵਧੀਆ ਤਰੀਕੇ ਨਾਲ, ਤੇ ਜੇ ਉਹ ਰੋਲ ਦੇ ਵਿੱਚ ਖੁਬਾਂਗੇ ਨਾ ਤਾਂ ਫਿਰ ਤੁਹਾਨੂੰ ਵੀ ਮਜ਼ਾ ਨਹੀਂ ਆਉਣਾ ਵੀਡੀਓ ਵੇਖਣ ਦਾ।
ਜੇ ਕੋਈ ਕਮੀ ਵੀ ਹੋਊਗੀ, ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਅਸੀਂ ਪੂਰੀ ਕਰਾਂਗੇ ਤੇ ਇਦਾਂ ਹੀ ਹਮੇਸ਼ਾ ਇਉਂ ਕਰਕੇ ਰੱਖਾਂਗੇ ਹੱਥ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਭਾਜੀ, ਨਵੀਂ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਪਿੱਛੇ ਤੋਂ ਮਾਸਾ।
ਇੱਕ ਮਿੰਟ।
ਬਸ।
ਨਵੀਂ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ, ਬਹੁਤ ਵਧੀਆ। ਵੀ ਮੈਂ ਇਹੋ ਹੀ ਕਹਿਣਾ ਚਾਹਾਂਗਾ ਕਿ ਜਿੱਦਾਂ ਸਾਡੇ ਕੋਲ ਕੋਈ ਵੀ ਗਲਤੀ ਹੁੰਦੀ ਆ, ਉਹਨੂੰ ਕਮੈਂਟਾਂ ਵਿੱਚ ਆਪਣਾ ਸੁਝਾਅ ਦਿਓ ਕਿ ਅਸੀਂ ਆਪਣੀ ਗਲਤੀ ਨੂੰ ਸੁਧਾਰ ਸਕੀਏ, ਠੀਕ ਹੈ ਨਾ? ਤੇ ਬਾਕੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ।
ਤੁਸੀਂ ਕੀ ਕਹਿਣਾ ਚਾਹੋਗੇ?
ਆ ਵੇਖੀ, ਆ ਇੱਧਰ ਆ ਗਏ ਕਿ ਬਚਨ ਦੇ। ਚਲੋ ਚਲੋ, ਤੁਸੀਂ ਵੀ ਕਹੋ। ਠੀਕ ਆ ਵੀ ਵੀਡੀਓ ਵੱਧ ਤੋਂ ਵੱਧ ਵੇਖੋ, ਮੈਨੂੰ ਦੱਸੋ ਮੈਂ ਕਿੱਦਾਂ ਰੋਲ ਕਰਿਆ ਕਰਾਂ। ਕਹੋ ਮੈਨੂੰ ਨਾ ਗੂੰਗੀ ਕਿਹਾ ਕਰੋ, ਮੈਂ ਬਹੁਤ ਬੋਲਨੀ।
ਜਿਹੜੇ ਪਰਮੀਤ ਦੀਦੀ ਨਾ, ਇਹ ਅਸਲ 'ਚ ਮੇਰੇ ਸਕੇ ਭੈਣ ਨੇ, ਤੇ ਹੌਲੀ ਹੌਲੀ ਸ਼ੁਰੂ ਕਰ ਰਹੇ ਆ ਜੇ ਵਿਚਾਰੇ, ਸਿੱਖਣ ਡਏ ਆ, ਕੋਈ ਗੱਲ ਨੀ, ਹੌਲੀ ਹੌਲੀ ਸਿੱਖ ਜਾਣਾ ਇਹਨਾਂ ਨੇ।
ਵੱਡੇ ਸਿਸਟਰ
ਤੇ ਸਾਰੇ ਜਣੇ ਕਮੈਂਟ ਵਧੀਆ ਵਧੀਆ ਕਰਿਓ ਤੇ ਜਰੂਰ ਵੀਡੀਓ ਸ਼ੇਅਰ ਵੀ ਕਰਨੀ
ਪ੍ਰੀਤ ਦੀਦੀ ਪਤਾ ਕਰਦੇ ਆ, ਪ੍ਰੀਤ ਦੀਦੀ ਭੱਜਦੇ ਰਹਿੰਦੇ ਭਾਜੀ।